ਨਵੀਂ ਚੱਲੀ vande bharat express ਦੇ ਨਾਲ ਉਦੋਂ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਇੱਕ ਮੌਜੂਦਾ ਵਿਧਾਇਕਾ ਦੇ ਵੱਲੋਂ ਉਸ ਨਵੀਂ ਵੰਦੇ ਭਾਰਤ ਟ੍ਰੇਨ ਨੂੰ ਹਰੀ ਝੰਡੀ ਦੇਣ ਦੇ ਲਈ ਸਟੇਸ਼ਨ ਤੇ ਪਹੁੰਚਦੀ ਆ ਤੇ ਉੱਥੇ ਵੱਧਦੀ ਹੋਈ ਭੀੜ ਦੇ ਵਿੱਚੋਂ ਉਸ ਐਮਐਲਏ ਨੂੰ ਪਿੱਛੋਂ ਧੱਕਾ ਲੱਗਦਾ ਤੇ ਉਹ ਐਮਐਲਏ ਹਰੀ ਝੰਡੀ ਦੇ ਸਮੇਤ ਲਾਈਨਾਂ ਤੇ ਜਾ ਡਿੱਗਦੀ ਆ। ਜੀ ਹਾਂ, ਜਿਹੜਾ ਇਹ ਮਾਮਲਾ ਏ, ਇਹ ਇਟਾਵਾ ਸਟੇਸ਼ਨ ਦੀ ਆ, ਜਿੱਥੇ ਇੱਕ ਵਿਧਾਇਕਾ ਦੇ ਵੱਲੋਂ ਨਵੀਂ ਚੱਲੀ ਵੰਦੇ ਭਾਰਤ ਟ੍ਰੇਨ ਨੂੰ ਹਰੀ ਝੰਡੀ ਦਿੱਤੀ ਜਾਣੀ ਸੀ ਤੇ ਉੱਥੇ ਹਰੀ ਝੰਡੀ ਦੇਣ ਦੀ ਲੋਕਾਂ ਦੇ ਵਿੱਚ ਇੰਨੀ ਹੋੜ ਵੱਧ ਜਾਂਦੀ ਆ ਕਿ ਉੱਥੇ ਜਿਹੜੀ ਇਹ ਕਹਿ ਦਈਏ ਕਿ ਕਾਫੀ ਜ਼ਿਆਦਾ ਭੀੜ ਇਕੱਠੀ ਹੋ ਜਾਂਦੀ ਆ, ਜਿਸ ਦੇ ਕਾਰਨ ਭੀੜ ਦੇ ਵਿੱਚੋਂ ਉਸ ਐਮਐਲਏ ਨੂੰ ਧੱਕਾ ਲੱਗਦਾ ਤੇ ਉਹ ਸਿੱਧੀ ਹਰੀ ਝੰਡੀ ਦੇ ਸਮੇਤ ਉਸ ਲਾਈਨਾਂ ਦੇ ਉੱਪਰ ਜਾ ਡਿੱਗਦੀ ਆ ਤੇ ਦੂਸਰੇ ਪਾਸਿਓਂ ਉਸ ਟ੍ਰੇਨ ਦੇ ਚੱਲਣ ਦਾ ਜਿਹੜਾ ਸਾਇਰਨ ਆ ਉਹ ਵੱਜ ਜਾਂਦਾ ਹੈ ਤੇ ਉਦੋਂ ਉਹ ਹਾਦਸਾ ਹੋਣੋਂ ਬਾਲ-ਬਾਲ ਬਚ ਜਾਂਦਾ, ਕਿਉਂਕਿ ਉਸ ਟ੍ਰੇਨ ਨੂੰ ਰੋਕ ਦਿੱਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਆਗਰਾ ਕੈਂਟ ਤੋਂ ਵਾਰਾਣਸੀ ਦੇ ਵਿਚਕਾਰ ਵੰਦੇ ਭਾਰਤ ਦੀ ਇੱਕ ਨਵੀਂ ਟ੍ਰੇਨ ਚੱਲੀ ਹੈ, ਜਿਸ ਨੂੰ ਹਰੀ ਝੰਡੀ ਦਿੱਤੀ ਜਾਣੀ ਸੀ। ਜਦੋਂ ਇਹ ਟ੍ਰੇਨ ਆਗਰਾ ਕੈਂਟ ਤੋਂ ਚੱਲ ਕੇ ਇਟਾਵਾ ਸਟੇਸ਼ਨ ਤੇ ਪਹੁੰਚਦੀ ਹੈ ਤਾਂ ਉੱਥੇ ਦੀ ਮੌਜੂਦਾ ਵਿਧਾਇਕਾ ਸਰਿਤਾ ਭਦੌਰੀਆ ਦੇ ਵੱਲੋਂ ਇਸ ਟ੍ਰੇਨ ਨੂੰ ਹਰੀ ਝੰਡੀ ਦਿੱਤੀ ਜਾਣੀ ਸੀ ਤੇ ਹਰੀ ਝੰਡੀ ਦੇਣ ਦੀ ਹੋੜ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਲੱਗ ਰਿਹਾ, ਲੋਕ ਇੱਕ ਦੂਸਰੇ ਨਾਲ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆ ਰਹੇ ਨੇ। ਭੀੜ ਵੱਧਦੀ ਜਾ ਰਹੀ ਸੀ ਤੇ ਜਦੋਂ ਉਹ ਐਮਐਲਏ ਸਰਿਤਾ ਭਦੌਰੀਆ ਇਸ ਟ੍ਰੇਨ ਨੂੰ ਹਰੀ ਝੰਡੀ ਦੇਣ ਲੱਗਦੀ ਹੈ ਤਾਂ ਪਿੱਛੋਂ ਉਸ ਐਮਐਲਏ ਨੂੰ ਧੱਕਾ ਲੱਗਦਾ, ਤਾਂ ਉਹ ਜਿਹੜੀ ਐਮਐਲਏ ਸੀਗੀ ਉਹ ਸਿੱਧੀ ਜਾ ਕੇ ਹਰੀ ਝੰਡੀ ਦੇ ਸਮੇਤ ਲਾਈਨਾਂ ਦੇ ਉੱਪਰ ਜਾ ਡਿੱਗਦੀ ਆ। ਤੇ ਦੂਸਰੇ ਪਾਸਿਓਂ vande bharat express ਜਿਹੜੀ ਸੀਗੀ ਉਸ ਦੇ ਚੱਲਣ ਦਾ ਸਮਾਂ ਹੋ ਗਿਆ ਸੀ। ਉਸ ਦੇ ਵੱਲੋਂ ਜਿਹੜਾ ਸਾਇਰਨ ਵਜਾ ਕੇ ਚੱਲਣ ਦਾ ਜਿਹੜਾ ਇੱਕ ਕਹਿ ਦਈਏ ਕਿ ਇਸ਼ਾਰਾ ਕੀਤਾ ਜਾਂਦਾ, ਇਸ਼ਾਰਾ ਦੱਸਿਆ ਜਾਂਦਾ ਕਿ ਟ੍ਰੇਨ ਹੁਣ ਚੱਲਣ ਲੱਗੀ, ਤਾਂ ਉਸ ਵੇਲੇ ਉਸ ਟ੍ਰੇਨ ਨੂੰ ਰੋਕ ਦਿੱਤਾ ਜਾਂਦਾ। ਇੱਕ ਵੱਡਾ ਹਾਦਸਾ ਹੋਣੋਂ ਟਲ ਜਾਂਦਾ। ਹਾਲਾਂਕਿ ਜੇਕਰ ਟ੍ਰੇਨ ਚੱਲ ਜਾਂਦੀ ਤਾਂ ਇੱਕ ਵੱਡਾ ਹਾਦਸਾ ਹੋ ਸਕਦਾ ਸੀ, ਇੱਕ ਮੌਜੂਦਾ ਜਿਹੜੀ ਐਮਐਲਏ ਆ ਉਸ ਦੀ ਜਾਨ ਜਾ ਸਕਦੀ ਸੀ, ਪਰ ਇੱਥੇ ਇੱਕ ਕਹਿ ਦਈਏ ਕਿ ਵੱਡਾ ਹਾਦਸਾ ਹੋਣੋਂ ਟਲ ਗਿਆ, ਬਾਲ-ਬਾਲ ਬਚੀ ਹੈ ਇਟਾਵਾ ਦੀ ਮੌਜੂਦਾ ਵਿਧਾਇਕਾ ਸਰਿਤਾ ਭਦੌਰੀਆ।